ਜਿਹੜੇ ਧਰਤੀ ਦੇ ਮਾਲਕ ਨੇ, ਵੱਡੇ ਵੱਡੇ ਲੱਖਾਂ ਏਕੜਾਂ ਦੇ ਜਿਹੜੇ ਮਾਲਕ ਨੇ, ਭੂਪਤ ਨੇ। ਤੇ ਮਹਾਰਾਜ ਕਹਿੰਦੇ ਨੇ ਕਿ ਜੇ ਤੂੰ ਇਹ ਚਾਹੇ ਕਿ ਪੰਡਤ ਵਿਦਵਾਨ ਨਾਲ ਮੇਰੀ ਪ੍ਰੀਤ ਬਣ ਜਾਏ, ਕਿਸੇ ਬਾਦਸ਼ਾਹ ਨਾਲ ਮੇਰੀ ਮਿੱਤਰਤਾ ਬਣ ਜਾਏ, ਪ੍ਰੀਤ ਬਣ ਜਾਏ, ਜੇ ਇਹ ਸੋਚੇ ਕਿ ਮੇਰਾ ਕਿਸੇ ਵੱਡੀ ਜ਼ਮੀਨ ਦੇ ਮਾਲਕ ਨਾਲ ਪ੍ਰੀਤ ਬਣ ਜਾਏ, ਇਹਨਾਂ ਵਿੱਚੋਂ ਕਿਸੇ ਵੀ ਤੇਰੇ ਕੰਮ ਨਹੀਂ ਆਉਣਾ। ਤੂੰ ਪ੍ਰੀਤ ਉਹਨੂੰ ਕਰ ਜਿਸ ਨੇ ਆਪਣਾ ਸੁਆਮੀ waheguru ਜੀ ਨੇ ਬਣਾ ਲਿਆ। ਮਹਾਰਾਜ ਜੀ ਨੇ ਕਿਹਾ, ਕਬੀਰ ਤਾਸਿਓ ਪ੍ਰੀਤ ਕਰ ਜਾ ਕੋ ਠਾਕੁਰ ਰਾਮ, ਪੰਡਿਤ ਰਾਜੇ ਭੂਪਤੀ ਆਵਹਿ ਕੌਨੇ ਕਾਮ। ਇਹਨਾਂ ਨੇ ਕਿਸ ਕੰਮ ਆਉਣਾ, ਤੇਰਾ ਕੀ ਕੰਮ ਕਰਨਗੇ? ਕਿਉਂਕਿ ਜਿਹੜੇ ਬੰਦੇ ਜਿਸ ਜਗ੍ਹਾ ਤੇ ਆਪ ਟਿਕੇ ਨੇ, ਉਹਨਾਂ ਨੇ ਤੇਰੇ ਅੰਦਰ ਨੂੰ ਉਹ ਸਕੂਨ ਨਹੀਂ ਦੇਣਾ। ਤੇ ਮੈਂ ਉਸ ਦਿਨ ਇੱਕ ਬੇਨਤੀ ਕੀਤੀ ਸੀ ਜੀ, ਅੱਗੇ ਪ੍ਰਮਾਤਮਾ ਦੀ ਪ੍ਰੀਤ ਹੈ।